ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ 46.57% ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ SSF team ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ ਰਹੇ ਹਾਂ।
ਹੁਣ ਤੱਕ 32,366 ਸੜਕ ਹਾਦਸਿਆਂ 'ਚ ਜ਼ਖਮੀ ਹੋਏ 15,833 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ 19,805 ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਇਸ ਸਮੇਂ ਸੰਗਰੂਰ ਦੇ ਵਿੱਚ ਖੜੇ ਹਾਂ, ਜਿੱਥੇ Narinder Kaur Bharaj, ਜੋ ਕਿ ਵਿਧਾਇਕ ਨੇ ਸੰਗਰੂਰ ਦੇ, ਉਹਨਾਂ ਦੇ ਵੱਲੋਂ ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ, ਨਗਰ ਕੌਂਸਲ ਦੀ ਜਗ੍ਹਾ ਦੱਸੀ ਜਾ ਰਹੀ ਹੈ, ਜਿੱਥੇ ਭੜੋਲੀਆਂ ਦੱਬੀਆਂ ਗਈਆਂ ਸੀਗੀਆਂ ਡਰੇਨ ਦੇ ਨੀਚੇ, ਉਸ ਨੂੰ ਪਟਵਾਉਣ ਦੇ ਲਈ ਜਿਹੜੇ ਇੱਥੇ ਕਲੋਨੀ ਦੇ ਮਾਲਕ ਨੇ ਉਹਨਾਂ ਨਾਲ ਵੀ ਜਿਹੜੀ ਬਹਿਸਾ ਬਹਿਸੀ ਪ੍ਰੋਪਰ ਹੋਈ ਹੈਗੀ, ਤਾਂ ਹੁਣ ਪ੍ਰਸ਼ਾਸਨ ਪੂਰਾ ਲੱਗਿਆ ਹੋਇਆ ਹੈਗਾ। Narinder Kaur Bharaj ਸਾਡੇ ਨਾਲ ਨੇ। ਮੈਡਮ, ਕਿਵੇਂ ਦੇਖਦੇ ਹੋ ਕਿ ਅੱਜ ਵੱਡੇ ਪੱਧਰ ਤੇ ਤੁਹਾਡੀ ਵੀ ਜਿਹੜੀ ਕਲੋਨੀ ਦੇ ਮਾਲਕ ਨਾਲ ਵੀ ਜਿਹੜਾ ਬਹਿਸ ਹੋਈ ਹੈਗੀ, ਤਾਂ ਅੱਜ ਪੂਰਾ ਸ਼ਹਿਰ ਡੁੱਬਣ ਕਿਨਾਰੇ ਹੈ, ਟੁੱਟ ਚੁੱਕਿਆ ਡਰੇਨ, ਤਾਂ ਹੁਣ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈਗੀ?
ਮੇਰੀ ਕਿਸੇ ਨਾਲ ਬਹਿਸ ਨਹੀਂ ਹੋਈ। ਮੈਂ ਅਧਿਕਾਰੀਆਂ ਨੂੰ ਪੁੱਛਿਆ ਕਿ ਸੰਗਰੂਰ ਦੇ ਵਿੱਚ ਪਾਣੀ ਭਰ ਰਿਹਾ ਲਗਾਤਾਰ, ਕਿਉਂਕਿ ਬਰਸਾਤਾਂ ਲੰਬਾ ਸਮਾਂ ਹੋ ਗਿਆ, ਰੋਜ਼ ਬਰਸਾਤ ਹੋ ਰਹੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ। ਅਸੀਂ ਜਦੋਂ, ਕਿਉਂਕਿ ਅੱਗੇ ਪਾਣੀ ਨਾਰਮਲੀ ਨਿਕਲ ਜਾਂਦਾ ਸੀ, ਇੰਨੀਆਂ ਬਰਸਾਤਾਂ ਹੋਈਆਂ ਨਹੀਂ। ਅੱਜ ਜਦੋਂ ਬਰਸਾਤਾਂ ਜ਼ਿਆਦਾ ਹੋ ਰਹੀਆਂ ਨੇ, ਅਸੀਂ ਡਰੇਨ ਦੀ ਸਫਾਈ ਕਰਾਈ ਆ, ਪਰ ਜਿਹੜਾ ਆਹ 2 ਕਿੱਲਿਆਂ ਦੀ ਜਿਹੜੀ ਬਾਹੀ ਦਾ ਜਿਹੜਾ ਵਾਹਣ ਆ, ਉਹ ਡਰੇਨ ਕਵਰ ਹੈ। ਜਿਹੜੀ ਕਵਰਡ ਡਰੇਨ ਹੈ, ਉਹਦੇ ਨੀਚੋਂ ਸਫਾਈ ਨਹੀਂ ਹੋ ਸਕਦੀ ਇੰਨੀ ਲੰਬੀ ਲੈਂਥ ਦੇ ਵਿੱਚ। ਅੱਗੋਂ ਪਿੱਛੋਂ ਅਸੀਂ ਕਰ ਲਈ ਹੈ, ਉਹਦੇ ਕਰਕੇ ਪਾਣੀ ਜਿਹੜਾ ਗਾਹਾਂ ਨਹੀਂ ਸੀ ਜਾਂਦਾ। ਜਦੋਂ ਮੈਂ ADC ਸਾਹਿਬ ਦੇ ਔਰ SDM ਦੇ ਧਿਆਨ 'ਚ ਲਿਆਂਦਾ, ਇਹਨਾਂ ਨੇ ਨਾਲ ਦੀ ਨਾਲ ਤੁਰੰਤ ਰਿਟਨ ਆਰਡਰ ਪਾਸ ਕੀਤੇ ਕੱਲ ਦੀ ਡੇਟ ਦੇ ਵਿੱਚ ਕਿ ਇਹਨੂੰ ਜਿਹੜਾ ਇੱਥੋਂ ਜਿਹੜੀਆਂ 2 ਲਾਈਨਾਂ ਅੰਡਰ ਜਿਹੜੀਆਂ ਕਵਰਡ ਕੀਤੀਆਂ ਹੋਈਆਂ ਨੇ, ਉਹਨਾਂ ਲਾਈਨਾਂ ਨੂੰ ਪੱਟ ਦਿੱਤਾ ਜਾਵੇ। ਕੱਲ ਮੈਂ ਸਵੇਰੇ ਆਈ, ਜਦੋਂ ਬੰਨ ਟੁੱਟਿਆ, ਅਸੀਂ ਉਰੇ ਆ ਕੇ ਦੁਬਾਰਾ 5 ਵਜੇ ਦਾ ਟਾਈਮ ਰੱਖਿਆ, ਮਸ਼ੀਨਾਂ ਸਾਰੀਆਂ ਮੰਗਾਈਆਂ, ਸਾਰੇ ਹੀ ਪ੍ਰਬੰਧ ਕਰਕੇ ਮਸ਼ੀਨਰੀ ਦਾ 5 ਵਜੇ ਅਸੀਂ ਉਰੇ ਕੰਮ ਸ਼ੁਰੂ ਕਰਤਾ। ਮੈਂ ਉਰੇ ਘੰਟਾ ਕੁ ਰੁਕੀ ਹਾਂ, ਘੰਟੇ ਕੁ ਤੋਂ ਬਾਅਦ ਮੈਂ ਇਹਨਾਂ ਨੂੰ ਦੁਬਾਰਾ ਕਹਿ ਗਈ ਸੀ, ਮੈਂ ਕਿਹਾ ਮੈਂ 9-10 ਵਜੇ ਮੈਂ ਦੁਬਾਰਾ ਆਉਣੀ ਆ, ਰਾਤ ਨੂੰ ਮੈਂ ਚੈੱਕ ਕਰੂੰਗੀ।
ਤੇ ਰਾਤ ਨੂੰ ਮੈਨੂੰ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਫੋਨ ਜਾਂਦਾ, MLA ਸਾਹਿਬ ਪਾਣੀ ਚੱਲਦਾ ਕਰਤਾ, ਮਸ਼ੀਨਾਂ ਅਸੀਂ ਵਾਪਸ ਭੇਜਤੀਆਂ ਨੇ ਤੇ ਹੁਣ ਦਿੱਕਤ ਨਹੀਂ ਹੈਗੀ, ਪਾਣੀ ਚੱਲ ਰਿਹਾ। ਮੈਂ ਬਾਹਰ ਸੀਗੀ ਹਲਕੇ ਤੋਂ, ਜਦੋਂ ਮੈਂ ਰਾਤ ਨੂੰ ਘਰੇ 11 ਵਜੇ ਵਾਪਸ ਆਈ, ਮੇਰਾ ਮਨ ਨਹੀਂ ਮੰਨਿਆ ਵੀ ਮੈਂ ਘਰੇ ਵੜ ਜਾਂ ਸਿੱਧਾ। ਮੈਂ ਰਾਤ ਨੂੰ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗੱਡੀ ਡਰੇਨ ਦੇ ਉੱਪਰ ਦੀ ਲਾਓ, ਮੈਂ ਦੇਖ ਕੇ ਆਵਾਂ ਮੌਕੇ ਤੇ। ਰਾਤ ਮੈਂ ਉਰੋਂ 10:45 ਵਜੇ ਮੈਂ ਇੱਥੋਂ ਦੀ ਲੰਘੀ ਆ, ਮੈਂ ਉਰੇ ਖੜ ਕੇ ਦੇਖਿਆ, ਮੈਂ ਕਿਹਾ ਵੀ ਇਹਨਾਂ ਨੇ ਪਾਈਪਾਂ ਤਾਂ ਪੱਟੀਆਂ ਨਹੀਂ, ਦੋਏ ਲਾਈਨਾਂ ਨਹੀਂ ਪੱਟੀਆਂ। ਆਰਜੀ ਰਸਤਾ ਕਲੋਨੀ ਵਾਲੇ ਪਾਸੇ ਦੀ ਕੱਚਾ ਰਸਤਾ, ਇਹਨਾਂ ਨੇ ਇੱਕ ਖਾਲ ਜਿਹਾ ਬਣਾਤਾ, JCB ਦਾ ਮੂੰਹ ਨਹੀਂ ਹੁੰਦਾ ਜਿੰਨਾ ਕੁ ਓਨਾ ਕੁ ਚੌੜਾ ਰਸਤਾ ਬਣਾਤਾ। ਤੇ ਮੈਂ ਜਦੋਂ ਰਾਤ ਖੜ ਕੇ ਦੇਖਿਆ, ਫਿਰ ਮੈਂ SDM ਸਾਹਿਬ ਨੂੰ ਰਾਤ ਹੀ ਫੋਨ ਕੀਤਾ। ਮੈਂ ਕਿਹਾ ਜੀ ਮੈਂ ਸਵੇਰੇ ਉੱਥੇ ਚੱਲੀ ਆ, ਤੁਹਾਡੇ ਆਰਡਰਾਂ ਤੋਂ ਬਾਅਦ ਜਿਹੜੇ ਅਧਿਕਾਰੀਆਂ ਨੇ ਮਨਮਰਜ਼ੀ ਨਾਲ ਪਾਈਪਾਂ ਪੱਟਣ ਦੀ ਬਜਾਏ ਜਿਹੜਾ ਤੀਜਾ ਰਸਤਾ ਬਣਾਇਆ, ਉਹ ਅੱਜ ਤੁਸੀਂ ਪੱਟ ਲਿਆ, ਕੱਲ੍ਹ ਨੂੰ ਕਲੋਨੀ ਵਾਲੇ ਬੰਦ ਕਰ ਦੇਣਗੇ, ਪਾਣੀ ਕਿੱਥੋਂ ਨਹੀਂ ਜਾਊਗਾ? ਹਜੇ ਮੀਂਹ ਦਾ ਕਿਸੇ ਨੂੰ ਕੀ ਪਤਾ ਰੱਬ ਦੇ ਘਰ ਦਾ। ਤੇ ਮੈਂ ਕਿਹਾ ਉਹ ਕਿਹਨੇ ਨਹੀਂ ਪੱਟਿਆ? ਹੁਣ SDM ਸਾਹਿਬ ਨੂੰ ਉਰੇ ਬੁਲਾ ਕੇ ਮੌਕੇ ਤੇ ਉਹਨਾਂ ਨੂੰ ਕਿਹਾ ਵੀ ਜਿਹੜੇ ਅਧਿਕਾਰੀਆਂ ਨੇ ਆਰਡਰਾਂ ਦੀ ਉਲੰਘਣਾ ਕੀਤੀ ਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਜਿਹੜੀਆਂ ਦੋਨੇ ਲਾਈਨਾਂ ਨੇ, ਇੱਕ ਇੱਕ ਪੋਕਲੈਂਡ ਚੱਲ ਪਈ ਆ, ਦੋ JCB ਆ ਗਈ, ਇੱਕ ਪੋਕਲੈਂਡ ਹੋਰ ਮੰਗਾ ਰਿਹਾ, ਇਹਨਾਂ ਨੂੰ ਪਟਾ ਕੇ ਉਰੋਂ ਰਸਤਾ ਕਲੀਅਰ ਕਰਕੇ ਪਾਣੀ ਦਾ ਫੇਰ ਜਾਉਂਗੇ।
ਤਾਂ ਡਰੇਨ ਹੈ ਪਿੱਛੇ ਓਵਰਫਲੋ ਹੋ ਕੇ ਟੁੱਟ ਚੁੱਕਿਆ, ਤੀਸਰੀ ਵਾਰ ਕਹਿੰਦੇ ਕਿ ਪਿੱਛੇ ਟੁੱਟਿਆ ਹੈਗਾ, ਪਰ ਹੁਣ ਤੱਕ ਅਧਿਕਾਰੀਆਂ ਨੇ ਇਸ ਦੇ ਉੱਪਰ ਕੰਮ ਕਿਉਂ ਨਹੀਂ ਕੀਤਾ? ਹੁਣ ਬਾਰਿਸ਼ ਦੇ ਕਿਉਂਕਿ ਲੰਮੇ ਸਮੇਂ ਤੋਂ ਅਲਰਟ ਮੌਸਮ ਦਾ ਕੀਤਾ ਹੋਇਆ ਹੈਗਾ, ਪੰਜਾਬ ਦੇ ਵਿੱਚ ਬਹੁਤ ਸਾਰੇ ਜ਼ਿਲ੍ਹਿਆਂ 'ਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਪਰ ਇਹਨੂੰ ਦੇਖਦੇ ਹੋਏ ਕੰਮ ਤਾਂ ਪਹਿਲੀਆਂ 'ਚ ਹੀ ਹੋ ਜਾਣਾ ਚਾਹੀਦਾ ਸੀ।
ਦੇਖੋ, ਮੈਨੂੰ ਲੱਗਦਾ ਵੀ ਜਿੰਨੀ ਦਿਮਾਗ ਇਹਨਾਂ ਨੇ ਲਾ ਕੇ ਆਰਡਰ ਮੰਨਣ ਦੀ ਬਜਾਏ ਜਿਹੜਾ ਐਕਸਟਰਾ ਦਿਮਾਗ ਲਾ ਕੇ ਪਰਲੇ ਪਾਸੇ ਦੀ ਤੀਜਾ ਰਸਤਾ ਬਣਾਇਆ, ਜੇ ਇਹਨਾਂ ਦੇ ਕੋਲ ਇੰਨਾ ਹੀ ਦਿਮਾਗ ਆ ਤਾਂ ਹੀ ਤਾਂ ਸਾਡਾ ਮੁਲਕ ਤਰੱਕੀ ਨਹੀਂ ਕਰ ਰਿਹਾ। ਇਹਨਾਂ ਨੇ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਸੇ ਪੋਲੀਟੀਕਲ ਸਹਿ ਦੇ ਉੱਤੇ, ਦੇਖੋ ਸਰਕਾਰ ਮੌਕੇ ਦੀ ਹੈ ਆਮ ਆਦਮੀ ਪਾਰਟੀ ਦੀ, MLA ਮੌਕੇ ਦਾ ਵਿੱਚ
ਪਰ ਸਾਬਕਾ MLA ਤੁਹਾਨੂੰ ਬੇਨਤੀ ਕਰਦੇ ਦਿਖੇ ਕਿ ਇੱਥੋਂ ਨਾ ਪੱਟੋ, ਤੀਸਰਾ ਰਸਤਾ ਬਣਾ ਲਓ, ਤਾਂ ਕੀ ਲੱਗਦਾ ਕਿ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਜ਼ਿਆਦਾ ਮੰਨਦੇ ਪਏ ਨੇਗੇ?
ਮੈਂ MLA ਸਾਹਿਬ ਨੂੰ ਇੱਕ ਬੇਨਤੀ ਕਰੀ ਸੀ, ਮੈਂ ਕਿਹਾ MLA ਸਾਹਿਬ ਅਸੀਂ ਕਲੋਨੀ ਦਾ ਗੇਟ ਮੂਹਰੋਂ ਅਸੀਂ ਨਹੀਂ ਪੱਟਦੇ, ਅਸੀਂ ਨਹੀਂ ਪੱਟਦੇ ਸੀ, ਕਿਸੇ ਦਾ ਰਸਤਾ ਤੰਗ ਨਹੀਂ ਕਰਨਾ, ਪਰ ਜਿਹੜਾ ਬਾਕੀ 2 ਕਿੱਲਿਆਂ ਦਾ ਜਿਹੜਾ ਰਸਤਾ ਕਵਰ ਕਲੋਨੀ ਨੇ ਕੀਤਾ ਹੋਇਆ, ਉਹ ਮਾਲਕੀ ਤਾਂ ਨਗਰ ਕੌਂਸਲ ਦੀ ਹੈ ਨਾ। ਜੇ ਤਾਂ ਕਲੋਨੀ ਦੀ ਮਾਲਕੀ ਹੋਵੇ ਫਿਰ ਤਾਂ ਅਸੀਂ ਪੱਟ ਹੀ ਨਹੀਂ ਸਕਦੇ ਸੀ। ਉਹ ਮਾਲਕੀ ਨਗਰ ਕੌਂਸਲ ਦੀ ਆ, SDM ਨੇ ਆਰਡਰ ਪਾਸ ਕੀਤੇ ਨੇ, ਤਾਂ ਫਿਰ ਉਹਨੂੰ ਜਦੋਂ ਪੱਟ ਰਹੇ ਆ ਤਾਂ ਉਹਨਾਂ ਨੂੰ ਕਿਉਂ ਪ੍ਰੋਬਲਮ ਆ ਰਹੀ ਆ? ਉਹਨਾਂ ਨੂੰ ਪ੍ਰੋਬਲਮ ਆਉਣੀ ਨਹੀਂ ਚਾਹੀਦੀ ਵੈਸੇ, ਕਿਉਂਕਿ
ਕੰਮ ਤਾਂ ਨਗਰ ਕੌਂਸਲ ਦਾ ਹੈਗਾ, ਉਹਨਾਂ ਨੇ ਕਰਨਾ ਹੈਗਾ।
ਦਾ ਕੰਮ ਹੈ। ਪਾਣੀ ਸ਼ਹਿਰ ਸਾਰਾ ਡੁੱਬਿਆ ਪਿਆ, ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਆ ਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਇਹਨੂੰ ਪੱਟ ਕੇ ਅਸੀਂ ਸਾਫ਼ ਕਰੀਏ। ਮੈਨੂੰ ਸਮਝ ਨਹੀਂ ਆ ਰਹੀ ਵੀ ਉਹ ਵਿੱਚ ਕਿਉਂ ਇਸ ਚੀਜ਼ ਨੂੰ ਮੁੱਦਾ ਬਣਾ ਰਹੇ ਨੇ। ਮੈਂ ਹਾਲਾਂਕਿ ਨਾ ਉਹਨਾਂ ਦਾ ਨਾਮ ਲਿਆ, ਨਾ ਉਹਨਾਂ ਦੀ ਕਲੋਨੀ ਦਾ ਨਾਮ ਲਿਆ, ਮੈਂ ਕਿਸੇ ਚੀਜ਼ ਦਾ ਨਾਮ ਨਹੀਂ ਲਿਆ, ਕਿਉਂਕਿ ਅਸੀਂ ਸਿਆਸਤ ਨਹੀਂ ਮੈਂ ਕਰਨਾ ਹੀ, ਮੈਂ ਸਿਰਫ ਲੋਕਾਂ ਦਾ ਹੱਲ ਕਰਨਾ ਹੀ ਆ।
ਮੌਜੂਦਾ ਹਾਲਾਤ
ਉਹਨਾਂ ਦਾ ਆਪਣਾ ਪਿੰਡ ਸਾਰਾ ਖੜਾ ਆ, ਸਾਰਾ ਪਿੰਡ ਉਹਨਾਂ ਦਾ ਖੜਾ, ਸੀਬੀਆ ਪਿੰਡ ਸਾਰਾ ਖੜਾ ਉਰੇ, ਇਹ ਲੋਕ ਸਾਰੇ ਖੜੇ ਨੇ, ਸਾਰਾ ਪਿੰਡ ਦੁਖੀ ਕਿਉਂਕਿ ਆਹ ਪਾਣੀ ਟੁੱਟ ਕੇ ਸਾਰਾ ਪਿੰਡ ਦੇ ਵਿੱਚ ਜਾ ਰਿਹਾ। ਸੋ ਸਾਡਾ ਕੰਸਰਨ, ਮੈਂ ਫੇਰ ਕਹਿੰਦੀ ਆ, ਅਸੀਂ ਕਿਸੇ ਨੂੰ ਸਿਆਸੀ ਕੋਈ ਜਾਂ ਹੋਰ ਕਿਸੇ ਨਿੱਜੀ ਤਰ੍ਹਾਂ ਦੀ ਅਸੀਂ ਕੋਈ ਢਾਹ ਨਹੀਂ ਲਾਉਣ ਆਏ। ਅਸੀਂ ਸਾਡੇ ਸ਼ਹਿਰ ਦਾ ਮਸਲਾ ਹੱਲ ਕਰਨ ਲਈ ਇੱਥੇ ਆਏ ਆ। ਅੱਗੇ ਸਾਡਾ ਮਸਲਾ ਚੱਲੀ ਜਾਂਦਾ ਸੀ ਕਿਉਂਕਿ ਬਰਸਾਤ ਘੱਟ ਹੁੰਦੀ ਸੀ, ਐਤਕੀ ਬਰਸਾਤ ਜ਼ਿਆਦਾ ਹੋ ਰਹੀ ਹੈ ਤੇ ਸਾਨੂੰ ਇਹ ਪੱਟਣਾ ਪਊਗਾ।
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਹੋਣੀ ਚਾਹੀਦੀ।
ਹੁਣ ਤੁਸੀਂ ਕਲੀਅਰ ਕਰਾ ਕੇ ਜਾਓਗੇ ਇੱਥੋਂ?
ਮੈਂ ਕਲੀਅਰ ਕਰਾ ਕੇ ਜਾਊਂ ਜੀ, ਚਾਹੇ ਮੈਨੂੰ ਆਥਣ ਦੇ 6 ਵਜੇ ਤੱਕ ਬੈਠਣਾ ਪਵੇ ਜਾਂ ਰਾਤ ਦੇ 12 ਵਜੇ ਤੱਕ ਬੈਠਣਾ ਪਵੇ।
ਬਿਲਕੁਲ, MLA Narinder Kaur Bharaj ਨੇ ਇਸ ਸਮੇਂ ਲਗਾਤਾਰ ਇੱਥੇ ਖੜੇ ਨੇ। ਉੱਪਰੋਂ ਜਿਹੜਾ ਲਗਾਤਾਰ ਸਵੇਰ ਤੋਂ ਹੀ ਮੀਂਹ ਪੈ ਰਿਹਾ, ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ 200 ਤੋਂ 300 ਫੁੱਟ ਦੀ ਮੀਟਰ ਦੇ ਵਿੱਚ ਜਿੱਥੇ ਤੇ ਪਾਈਪਲਾਈਨ ਪਈ ਹੋਈ ਹੈਗੀ, ਇਸ ਨੂੰ ਲੈ ਕੇ ਜਿਹੜਾ ਬਹਿਸਾ ਬਹਿਸੀ ਸਾਬਕਾ MLA ਦੇ ਨਾਲ ਵੀ ਹੋਈ। ਉਹ ਕਹਿ ਰਹੇ ਸੀਗੇ ਕਿ ਜਿਹੜਾ ਸਾਈਡ ਤੋਂ ਰਸਤਾ ਬਣਾਇਆ ਜਾਵੇ। ਪਹਿਲਾਂ ਜਿਵੇਂ ਉਹ ਦੱਸ ਰਹੇ ਨੇ ਕਿ ਕੱਲ ਅਧਿਕਾਰੀਆਂ ਨੇ ਜਿਹੜਾ ਹੁਕਮ ਦੀ ਉਲੰਘਣਾ ਕਰਦੇ ਹੋਏ ਸਾਈਡ ਤੋਂ ਰਸਤਾ ਬਣਾ ਕੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਡਰੇਨ ਇਸ ਸਮੇਂ ਬੈਕ ਸਾਈਡ ਤੋਂ ਤੇ ਤੀਜੀ ਵਾਰ ਜਿਹੜਾ ਫਸਲਾਂ ਦੇ ਵਿੱਚ ਜਿਹੜਾ ਕਿ ਜ਼ਮੀਨ ਦੇ ਵਿੱਚ ਟੁੱਟ ਚੁੱਕਿਆ ਹੈਗਾ। ਪਰ ਹੁਣ MLA ਮੌਕੇ ਤੇ ਜਾ ਕੇ ਨੇ ਤੇ ਪ੍ਰਸ਼ਾਸਨ ਨੂੰ ਜਿਹੜੀ ਪ੍ਰੋਪਰ ਤਾੜਨਾ ਕੀਤੀ ਹੈ ਕਿ ਜਿਸ ਨੇ ਵੀ ਜਿਹੜੀ ਇਸ ਕੰਮ ਦੇ ਵਿੱਚ ਉਲੰਘਣਾ ਕੀਤੀ ਹੈ, ਉਸ ਤੇ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਤੇ ਇਸ ਸਮੇਂ ਮੌਕੇ ਤੇ ਖੜ ਕੇ ਪੋਕਲੈਨ ਮਸ਼ੀਨਾਂ ਲਵਾ ਕੇ ਡਰੇਨ ਨੂੰ ਜਿਹੜਾ ਜਿਹੜਾ ਪੁਲੀਆਂ ਨੀਚੇ ਪਈਆਂ ਹੋਈਆਂ ਨੇ, ਉਹਨਾਂ ਨੂੰ ਬਾਹਰ ਕੱਢ ਕੇ ਪ੍ਰੋਪਰ ਤਰੀਕੇ ਨਾਲ ਖੁਲਵਾਇਆ ਜਾ ਰਿਹਾ ਹੈਗਾ।
ਆਰਡਰ ਪਾਸ ਕੀਤੇ ਸੀਗੇ, ਉਹ ਰਿਟਰਨ ਚ ਆਰਡਰ ਨਾਲੇ ਤਾਂ ਮੀਡੀਆ ਦੇ ਸਾਥੀਆਂ ਨੂੰ ਦਿਓ, ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ, ਉੱਥੇ ਕਾਰਵਾਈ।
ਰਿਟਰਨ ਚ ਆਰਡਰ ਪਾਸ ਕੀਤੇ। ਹਾਂਜੀ ਹਾਂਜੀ ਜੀ ਜੀ ਜੀ, ਅੱਜ ਹੀ ਕਾਰਵਾਈ ਕਰ ਦਿੰਦੇ ਹਾਂ ਬਿਲਕੁਲ ਜੀ। ਹਾਂਜੀ
ਐਸਡੀਐਮ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ, ਜਿਵੇਂ MLA ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ?
ਜੀ ਜੀ।
ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੇ ਕਗਾਰ ਤੇ ਹੈ ਤਾਂ ਦੂਜੇ ਪਾਸੇ ਤੇ ਨਜਾਇਜ਼ ਕਬਜ਼ਾ ਜਿਹੜਾ ਕੀਤਾ ਹੋਇਆ ਹੈਗਾ ਉੱਪਰ ਪਾਈਪਲਾਈਨਾਂ ਪਾ ਕੇ।
ਨਹੀਂ ਨਹੀਂ, ਇਹ ਨਜਾਇਜ਼ ਕਬਜ਼ਾ ਨਹੀਂ, ਇਹ ਪੁਰਾਣੇ ਸਮੇਂ 'ਚ ਜਿਹੜੀ ਇਹਦੀ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਪਾਮ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨਾਂ ਥੱਲੇ ਦੱਬੀਆਂ, ਮੀਂਹ ਦਾ ਪਾਣੀ ਆਉਣ ਕਰਕੇ ਉਹਨਾਂ ਦੀ ਗਾਦ ਕਾਫੀ ਜੰਮੀ ਹੈ, ਉਹਦੀ ਸਫਾਈ ਨਹੀਂ ਪ੍ਰੋਪਰ ਹੋ ਪਾ ਰਹੀ।
ਹੂੰ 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 ਹੂੰ
ਤੇ ਹੁਣ ਉਹ ਕੱਲ੍ਹ ਅਸੀਂ ਦਫਾ 133 'ਚ ਆਰਡਰ ਪਾਸ ਕਰਕੇ ਇਹੋ ਸਾਨੂੰ ਆਰਡਰ ਦੇਤੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਨਵੇਂ ਸਿਰੇ ਨੂੰ ਚਾਲੂ ਕਰਾਇਆ ਜਾਵੇ।
ਹੂੰ ਹੂੰ ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਕਿੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਨਹੀਂ, ਐਕਚੁਅਲੀ ਬਰਸਾਤ ਪਿੱਛੋਂ ਇੱਕਦਮ ਕਾਫੀ ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ ਨਾ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ।
ਹੂੰ
ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਜਿਹੜਾ ਨਿਰੰਤਰ ਜਾਰੀ ਹੈ।
ਹੂੰ ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਕੀ ਹੱਲ ਕੀਤਾ ਜਾ ਰਿਹਾ ਹੈਗਾ?
ਅੱਜ ਵੀ ਜਿਹੜੇ ਅਸੀਂ ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ MLA ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲਾਂ ਹੀ ਪਾਸ ਕੀਤੇ, ਈਓ ਸਾਹਿਬ ਨੂੰ ਅਸੀਂ ਬਾਉਂਡ ਕਰਤਾ।
ਹੂੰ
ਤੇ ਜਿਹੜਾ ਥਰਡ ਇਹਨਾਂ ਨੇ ਕੋਈ ਆਲਟਰਨੇਟ ਇਹਨਾਂ ਨੇ ਟੈਂਪਰੇਰੀ ਕੀਤਾ, ਉਹਦਾ ਅਸੀਂ ਪੜਤਾਲ ਕਰਕੇ ਅੱਜ ਹੀ ਰਿਪੋਰਟ ਭਿਜਵਾ ਦੇਣੀ ਸਰਕਾਰ ਨੂੰ।
ਹੂੰ ਹੁਣ ਜਿਹੜੀ ਮਸ਼ੀਨ ਲਾਈ ਹੈ, ਕੀ ਲੱਗਦਾ ਕਿ ਪ੍ਰੋਪਰ ਰਾਹ ਇੱਥੋਂ ਹੀ ਚੈਨਲਾਈਜ਼ ਕੀਤਾ ਜਾਊਗਾ ਪਾਣੀ ਨੂੰ?
ਹਾਂਜੀ ਹਾਂਜੀ, ਅੱਜ ਹਾਂਜੀ ਹਾਂ ਪ੍ਰੋਪਰ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ ਪਈਆਂ ਨੇ ਜੀ ਇਹਨਾਂ ਦਾ।
ਸਰ, ਲੱਗਦਾ ਨਹੀਂ ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ, ਕਿ ਥੱਲੇ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੁਣਨ ਲਈ ਤਿਆਰ ਨਹੀਂ ਜਾਂ ਅਣਗਹਿਲੀ ਕਿਤੇ ਨਾ ਕਿਤੇ ਹੋਈ ਹੈ?
ਹਾਂਜੀ ਜੀ ਜੀ। ਨਹੀਂ ਨਹੀਂ, ਜੇ ਕੋਈ ਅਣਗਹਿਲੀ ਤਾਂ ਹੁਣ ਗੱਲ ਵੀ ਜੇ ਅਣਗਹਿਲੀ ਸਾਬਤ ਹੁੰਦੀ ਹੈ ਤਾਂ ਆਪਾਂ ਉਹਦਾ ਦੇਖ ਲੈਂਦੇ ਹਾਂ, ਉਹਦਾ ਰਿਟਰਨ ਕਾਰਵਾਈ ਕਰਾਂਗੇ। ਫਿਲਹਾਲ ਜਿਹੜਾ ਇਸ ਵੇਲੇ ਸੰਗਰੂਰ ਸ਼ਹਿਰ ਨੂੰ ਡੁੱਬਣ ਤੋਂ ਬਚਾਉਣ ਦੀ ਜਿਹੜੀ ਸਾਡੀ ਮੇਨ ਜਿਹੜੀ ਤਵੱਜੋ ਉੱਧਰ ਹੈ, ਤਾਂ ਕਿ ਇੱਕ ਵਾਰ ਸ਼ਹਿਰ ਦਾ ਪਾਣੀ ਨਿਕਲਦਾ ਹੋ ਜੇ, ਡਰੇਨ ਅੱਗੇ ਖਾਲੀ ਪਈ ਹੈ, ਇੱਧਰੋਂ ਜਦੋਂ ਦੋਨੋਂ ਲਾਈਨਾਂ ਪੱਟ ਕੇ ਤਾਂ ਡਰੇਨ ਦਾ ਪਾਣੀ ਉੱਧਰ ਨਿਕਲਣਾ ਸ਼ੁਰੂ ਹੋ ਜਾਏਗਾ। ਜੇ ਕਿਸੇ ਕਰਮਚਾਰੀ ਅਣਗਹਿਲੀ ਦੀ ਕੋਈ ਨੈਗਲੀਜੈਂਸ ਜਾਂ ਕਮੀ ਪੇਸ਼ੀ ਸਾਹਮਣੇ ਆਉਂਦੀ ਹੈ ਤਾਂ ਜ਼ਰੂਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਹੂੰ ਜਿਵੇਂ MLA ਨੇ ਕਿਹਾ ਹੈਗਾ ਕਿ ਜਿਹੜਾ ਕਬਜ਼ਾ ਕੀਤਾ ਗਿਆ ਉਹਦੀ ਵੀ ਜਾਂਚ ਹੋਵੇਗੀ ਹੁਣ।
ਹਾਂ, ਉਹਦੇ ਅਸੀਂ ਜਾਂਚ ਕਰ ਲੈਣੀ ਜੀ ਇੱਕ ਵਾਰ।
ਹੂੰ
ਫਿਲਹਾਲ ਆਪਣੀ ਫੇਰ ਮੇਰੇ ਨਾਲ ਲੋੜ ਤਾਂ ਜਿਹੜੀ ਕਿ ਪਾਣੀ ਕਢਾਉਣ ਦੀ ਹੈਗੀ ਹੈ, ਇੱਕ ਵਾਰ ਸੰਗਰੂਰ ਸ਼ਹਿਰ ਚੋਂ ਪਾਣੀ ਨਿਕਲ ਜੇ ਤੇ ਇਹ ਵੀ ਪੜਤਾਲ ਕਰ ਲੈਣਾ ਵੀ ਜੇ ਕੋਈ ਨਜਾਇਜ਼ ਕਬਜ਼ਾ ਹੋਇਆ ਜਾਂ ਬਿਨਾਂ ਮਨਜ਼ੂਰੀ ਦੇ ਇਹਨਾਂ ਨੇ ਕੋਈ ਉਸਾਰੀ ਕੀਤੀ ਹੈ ਤਾਂ ਉਹ ਬਿਲਕੁਲ ਢੁਆਈ ਜਾਵੇ।
ਹੂੰ ਹੂੰ ਹੂੰ।